Guys, good morning, welcome to my new vlog. ਤੇ ਗਾਇਜ਼, I hope ਤੁਸੀਂ ਸਾਰੇ ਜਣੇ ਠੀਕ ਹੋਵੋਗੇ ਤੇ ਗਾਇਜ਼, ਅਸੀਂ ਵੀ ਠੀਕ ਆ। ਤੇ ਗਾਇਜ਼, ਅੱਜ ਇਦਾਂ ਤੇ ਮਾਇਰਾ ਨੂੰ ਮੈਂ ਛੱਡਿਆ ਜੌਬ ਤੇ, ਤੇ ਮੈਂ ਆ ਗਿਆ ਹੁਣ ਆਪਣੀ ਜੌਬ ਤੇ, ਠੀਕ ਹੈ। ਤੇ ਗਾਇਜ਼, ਅੱਜ ਤਾਂ ਆਪਣੇ ਇੰਨਾ ਕੰਮ ਹੈ ਨਹੀਂਗਾ, ਸਮਾਨ ਸਮੂਨ ਦੀ ਗਿਣਤੀ ਆ, ਇਸ ਕਰਕੇ ਥੋੜ੍ਹਾ ਅੱਜ ਵਿਹਲੇ ਹੀ ਆ ਅਸੀਂ। ਮਿਲਦੇ ਤੁਹਾਨੂੰ ਬਾਅਦ। ਆਹ ਬੰਦੇ ਦੀ ਬੜੇ ਚਿਰ ਤੋਂ ਉਡੀਕ ਸੀਗੀ, ਇਹ ਬੰਦਾ ਕਾਫੀ ਦਿਨਾਂ ਤੋਂ ਉੱਥੇ ਗਿਆ ਹੈ ਗੁਰਦਾਸਪੁਰ।
ਹਾਂਜੀ ਦੋਸਤੋ, ਕੀ ਹਾਲ ਚਾਲ ਜੇ?
ਇਹ ਕਦੋਂ ਆਇਆ ਫੇਰ ਤੂੰ ਯਾਰ?
ਮੈਂ ਕੱਲ੍ਹ ਆਇਆ ਭਰਾ।
ਅੱਛਾ, ਕੱਲ੍ਹ ਆਇਆ, ਠੀਕ ਆ। ਭੈਣ ਦੇ ਗਿਆ ਸੀਗਾ?
ਭੈਣ ਦੇ ਗਿਆ ਸੀ ਮੈਂ।
ਠੀਕ ਆ, ਕਿੱਦਾਂ ਸਾਰੇ ਉੱਥੇ ਠੀਕ ਠਾਕ ਆ?
ਸ਼ਨੀਵਾਰ ਦੇ ਗਏ ਆਪਾਂ, ਸੋਮਵਾਰ ਆਏ ਆ, ਢੋਕ ਕੇ ਪੂਰੀ।
ਬਸੰਤ ਪੰਚਮੀ ਦਾ ਕੀ ਸੀਨ ਆ ਫੇਰ?
ਬਸੰਤ ਪੰਚਮੀ ਮਸਤੀ ਆਪਾਂ ਲੈਣੀ ਆ ਤਾਂ ਜਮਸ਼ੇਰ ਜਾ ਕੇ ਲੈ, ਨਾਨਕੇ ਪਿੰਡ।
ਅੱਛਾ।
ਤਾਂ ਪੂਰੀ ਮਸਤੀ ਲੈਣੀ ਆਪਾਂ ਜਮਸ਼ੇਰ, ਤੁਹਾਨੂੰ ਪਤਾ ਆ।
ਹਾਂ।
ਉੱਡਦੇ ਆ ਫੁੱਲ ਮਜ਼ੇ ਨਾਲ। ਸਪੀਕਰ ਲਾਵਾਂਗੇ, ਪੈਗ ਸ਼ੈਗ ਲਾਵਾਂਗੇ, ਨਾਲ ਹੀ ਮਸਤੀ ਲਵਾਂਗੇ।
<laughs> ਤੇ ਹੋਣ ਤੋਂ ਬਾਅਦ ਅਸੀਂ ਆ ਚੁੱਕੇ ਆਂ ਕਾਕੂ ਭਾਈ ਦੇ ਘਰ, ਤੇ ਉਡਾਣ ਲੱਗੇ ਆਂ ਪਤੰਗ। ਪਤੰਗ ਥੱਲੇ ਰੱਖੇ। ਕਾਕੂ ਭਰਾ ਆਪਣੇ ਤਲਾਵਾਂ ਪਾ ਰਿਹਾ, ਮੁੰਡਾ ਬਹੁਤ ਵਧੀਆ ਸ਼ੂਟ ਕਰਦਾ, ਬਹੁਤ ਵਧੀਆ ਕੈਮਰਾ ਫੜਦਾ ਮੁੰਡਾ ਇਹ। ਕਿਉਂ ਕਾਕੂ? ਨਾਲ ਆਏ ਹੋਏ ਆਪਣੇ ਜੀਜਾ ਜੀ ਪਤੰਗ ਉਡਾਉਣ। ਪਤੰਗ ਉਡਾਵਾਂਗੇ, ਤੁਹਾਨੂੰ ਦਿਖਾਨੇ ਫਿਰ ਉਡਾ ਕੇ। ਦੋ ਵੱਢਤੇ ਆ, ਹੁਣ ਆਪਣਾ ਤੀਜੇ ਤੇ ਆਪਣਾ ਵੱਢਿਆ ਗਿਆ। ਚਲੋ ਜੀ, ਉੱਡ ਗਿਆ, ਉੱਡ ਗਿਆ। ਲਓ ਜੀ ਗਾਇਜ਼, ਸਿਸਟਰ ਹੋਣੀ ਆਏ ਹੋਏ, ਤੁਹਾਨੂੰ ਘਰ ਪਤਾ ਹੀ ਹੈ ਜਿਵੇਂ ਕਿ ਰਾਤੀ ਵੱਡੀ ਸਿਸਟਰ ਆਈ ਸੀ, ਹੁਣ ਛੋਟੀ ਸਿਸਟਰ ਆਈ, ਉਹ ਕਹਿੰਦੇ ਮੈਗੀ ਖਾਣੀ ਹੈ, ਮੈਗੀ ਮੂਗੀ ਸਾਰਾ ਕੁਝ ਲੈ ਆਂਦਾ। ਠੀਕ ਹੈ, ਤੇ ਉਹਨਾਂ ਨੂੰ ਦਿੰਦੇ ਆ ਜਾ ਕੇ ਮੈਗੀ ਬਣਾਓ। ਮੰਮੀ ਹੋਣੀ ਤਾਂ ਗਏ ਆ ਥੋੜ੍ਹਾ ਕੰਮ ਤੇ, ਸ਼ੂਟ ਤੇ। ਬਣਾਓ। ਇਹ 'ਚ ਦੋ ਪੈਪਸੀਆਂ ਵੀ ਆ, ਪੈਪਸੀਆਂ ਕੱਢ ਲਓ। ਤੇ 10 ਦਾ ਪਾਸਤਾ ਵਿੱਚ ਪਾਇਆ ਹੋਇਆ।
ਇਹ ਕਿਹਨੇ ਪੀਣੀ ਹੈ?
ਇੱਕ ਪੈਪਸੀ ਮੇਰੀ, ਇੱਕ ਤੁਹਾਡੀ।
ਅੱਛਾ ਜੀ।
ਆਹ ਪੈਪਸੀ ਪੀਨੇ ਆ। ਬਣਾ ਲਓ ਫੇਰ।
ਬਣਾਨੇ।
ਖਲਾਰਾ ਉਹ ਪਿਆ। ਟਿਪਸੀ ਕਿੱਥੇ ਆ? ਕੀ ਨਾਮ ਆ? ਟਿਪਸੀ ਕੀ ਆ?
ਬੈਲਾ, ਬੈਲਾ।
ਬੈਲਾ, ਬੈਲਾ। ਹਰਸ਼ ਵਾੜਨ। ਆ ਦੇਖੋ ਜੀ ਬੈਲਾ। ਚਿਕ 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 ਚਿਕ। ਚੱਲ ਪਾ ਦੇ ਵਿੱਚ ਟੋਕਰੀ ਸਾਡੇ। ਲਓ ਜੀ, ਮੈਗੀ ਬਣਦੀ ਪਈ ਆ। ਪਾਤੀ ਵੀ ਮੈਗੀ ਇਹਦੇ।
ਇਹ ਬੋਇਲ ਕਰਾਉਣੀ ਪਹਿਲਾਂ।
ਅੱਛਾ।
ਵਿੱਚ ਪਾਸਤਾ ਵੀ ਹੈ ਨਾ।
ਠੀਕ ਆ। ਓਕੇ, ਪਾਸਤਾ ਪਾਤਾ ਵਿੱਚ ਸੁਣ?
ਪਾਸਤਾ ਪਹਿਲਾਂ ਪਾਇਆ।
ਅੱਛਾ।
ਬਾਅਦ ਚ ਮੈਗੀ ਪਾਈ, ਬੋਇਲ ਕਰਕੇ ਤੜਕਾ ਲਗਾਉਂਗੀ।
ਠੀਕ ਆ। ਅਰੇ ਮੈਗੀ ਖਾਏਗਾ?
ਹਾਂਜੀ।
ਹਨੀ ਜੀ, ਕੋਈ ਗੱਲਬਾਤ ਸੁਣਾਓ, ਬੜੇ ਚਿਰ ਬਾਅਦ ਆਏ ਹੋ, ਕਲੀਨ ਸ਼ੇਵ ਹੋਏ ਤੁਸੀਂ ਯਾਰ ਅੱਜ, ਹੈਂ?
ਖੁਦ ਹੀ ਮਨ ਕਰ ਪਿਆ।
ਆਪਣੇ ਸਬਸਕ੍ਰਾਈਬਰ ਨੂੰ ਕੁਝ ਕਹਿਣਾ ਚਾਹੋਗੇ, YouTube ਦੇ ਮੈਂਬਰਾਂ ਨੂੰ?
ਹਾਂਜੀ।
YouTube ਦੇ ਮੈਂਬਰਾਂ ਨੂੰ ਕਹਿਣਾ ਚਾਹੋਗੇ ਕੁਝ?
ਇਹੀ ਕਹਿ ਰਹੇ ਹਾਂ ਕਿ Daman ਭਰਾ ਨੂੰ ਸਪੋਰਟ ਕਰੋ ਬਸ।
ਠੀਕ ਆ ਜੀ।
ਕਮੈਂਟ ਕਰੋ, ਸ਼ੇਅਰ ਕਰੋ, subscribe ਕਰੋ।
ਕੀ ਨਿਊਜ਼ ਆ?
ਉਹ ਅੱਜ ਬੰਦ ਹੈ ਨਾ, ਇਸ ਕਰਕੇ।
ਇਸ ਕਰਕੇ ਆ ਬੰਦ। ਅੱਜ ਗਾਇਜ਼ ਪੰਜਾਬ ਬੰਦ ਹੋਣ ਦੀ ਵਜ੍ਹਾ ਨਾਲ ਬੜਾ ਨੁਕਸਾਨ ਹੋਇਆ।
ਨਾ ਕਿਤੇ ਜਾ ਹੋ ਰਿਹਾ, ਨਾ ਹੋ ਰਿਹਾ। ਕੰਮ ਤੋਂ ਵੀ ਆਂਦੇ ਆਂਦੇ ਬੜੀ ਦਿੱਕਤ ਹੋ ਗਈ ਸੀਗੀ। ਮਾਇਰਾ ਨੇ ਫੋਨ ਕਰਤਾ, ਕਹਿੰਦੀ ਲੈਣ ਆ ਜਿਓ, ਮੇਰੇ ਕੋਲ ਆ ਨਹੀਂ ਹੋਣਾ ਅੱਜ। ਮੈਂ ਕਿਹਾ ਦੇਖਦੇ ਹਾਂ, ਚੱਲ ਕੋਈ ਨਹੀਂ। ਪੰਜਾਬ ਅੱਜ ਬੰਦ ਆ ਪੂਰਾ। ਡਾਕਟਰ ਅੰਬੇਦਕਰ ਦੀ ਸਟੈਚੂ ਤੇ ਹੋਇਆ ਹਮਲਾ, ਇਸ ਕਰਕੇ ਬੰਦ ਕਰਤਾ ਉਹਨਾਂ ਨੇ। ਅੰਮ੍ਰਿਤਸਰ ਦੇ ਵਿੱਚ ਹੋਇਆ ਸੀ ਇੱਦਾਂ। ਕੋਠੇ ਤੇ ਤਾਂ ਨਹੀਂ ਗਏ ਪਤੰਗ ਉਡਾਉਣ, ਇੱਥੇ ਹੀ ਉਡਾਉਣ ਲੱਗ ਗਏ ਪਤੰਗ ਆਪਾਂ। ਆ ਜੀਜਾ ਹੀ ਉਡਾ ਰਹੇ ਪਤੰਗ। ਔਰ ਇਹ ਆਪਣਾ ਪਤੰਗ ਦਿਖਣਾ ਨਹੀਂ ਗਾਇਸ, ਥੋੜਾ ਟਰਾਂਸਪੇਰੈਂਟ ਪਤੰਗ ਆ, ਤੁਹਾਨੂੰ ਨਹੀਂ ਦਿਖਣਾ ਇੰਨੀ ਦੂਰੋਂ। ਆਹ ਦੇਖ ਲਓ ਸਾਡਾ ਕਾਕਾ ਛੋਟਾ ਜਿਹਾ। ਹੈਪੀ ਦੀਵਾਲੀ ਨਹੀਂ ਆ, ਹੈਪੀ ਬਸੰਤ ਪੰਚਮੀ।
ਅਜੇ ਆਣੀ ਆ ਬਸੰਤ ਪੰਚਮੀ।
ਗਾਇਸ, ਤੁਹਾਨੂੰ ਪਤੰਗ ਵੈਸੇ ਦਿਖਣਾ ਤਾਂ ਨਹੀਂ ਹੈ, ਕਾਫੀ ਉੱਪਰ ਆ। ਆਰਿਫ, ਕਿੱਧਰ ਹੈ ਪਤੰਗ ਆਪਣਾ? ਕਿੱਥੇ? ਬਹੁਤ ਉੱਪਰ ਆ ਯਾਰ, ਦਿਖਣਾ ਨਹੀਂ ਆ। ਕੀ ਹੋਇਆ ਮਹਾਰਾਜ ਜੀ, ਉਡਾਓ। ਪਿੰਨਾ ਰੱਖਿਆ ਧਾਗੇ ਡੋਰ ਵਾਲਾ। ਆਇਆ, ਤੂੰ ਕਰ ਰਿਹਾ ਉੱਥੇ? ਅੱਛਾ, ਉਹ ਫੋਨ ਆਇਆ ਹੋਇਆ। ਚੱਲ ਠੀਕ ਆ, ਤੁਸੀਂ ਆਪਣੇ ਸ਼ਾਰਟਸ ਬਣਾਉਂਦੇ ਪਏ ਇੱਥੇ? ਅੱਛਾ, ਲੋਕੇਸ਼ਨ ਦੇ ਸ਼ਾਰਟਸ ਬਣਾਉਂਦੇ ਪਏ ਆ ਨਾ। ਠੀਕ ਆ। ਆਰੇ ਦੇਖ ਲੈ ਤੇ ਕਿੱਥੇ ਬੈਠਾ ਸਿੰਬਾ। ਸਿੰਬਾ, ਸਟਾਰਟ ਨਹੀਂ ਹੋਇਆ ਕਾਕੇ? ਸਟਾਰਟ ਕਰ ਇੱਥੋਂ। ਕਿੱਥੋਂ ਸਟਾਰਟ ਕਰਦੇ ਆ? ਇੱਥੋਂ ਕਰਦੇ ਸਟਾਰਟ, ਇੱਥੋਂ ਕਰਦੇ ਸਟਾਰਟ। ਆਰੇ ਦੇਖ ਲੈ ਕੀ ਜਾਂਦਾ। ਮਾਸ਼ੂ ਬੁਲਾ ਕੇ ਲੈ ਕੇ ਆ, ਬੁਲਾ ਕੇ ਲੈ ਕੇ ਆ, ਪਾਪਾ ਨੂੰ ਬੁਲਾ ਕੇ ਲੈ ਕੇ ਆ।
ਫੋਨ ਤੇ ਗੱਲ ਕਰ ਰਹੇ, ਫੋਨ ਤੇ।
ਉਹ ਬੈਡਮਿੰਟਨ ਖੇਡਿਆ ਜਾ ਰਿਹਾ ਹੈ, ਜੀਜਾ ਐਂਡ ਮੇਰੀ ਸਿਸਟਰ ਖੇਡ ਰਹੇ ਨੇ ਬੈਡਮਿੰਟਨ। ਉਹ ਮੇਰੇ ਨਾ ਮਾਰ ਦਿਓ ਕਿਤੇ। ਆ ਬੱਚੇ ਦੇਖ ਰਹੇ ਮੈਚ। बच्चों, खेलोगे तुम?
हाँ जी, हाँ जी।
ਤੂੰ ਵੀ ਖੇਲੂਗਾ ਕਾਕੇ?
हाँ ਜੀ।
ਠੀਕ ਆ ਜੀ। ਹਰਸ਼, ਤੂੰ ਵੀ ਖੇਡ ਲੈ, ਬੈਠੀ ਆ। ਪੁਆਇੰਟ ਬਣਾਓ, ਪੁਆਇੰਟ। ਕਿੱਦਾਂ ਮਹਾਰਾਜ ਜੀ, ਕੀ ਲੱਗ ਰਿਹਾ ਤੁਹਾਨੂੰ ਬੈਡਮਿੰਟਨ ਖੇਡ ਕੇ?
ਬਹੁਤ ਅੱਛਾ ਲੱਗ ਰਿਹਾ।
ਬਹੁਤ ਅੱਛਾ ਲੱਗ ਰਿਹਾ। ਐਕਸਰਸਾਈਜ਼ ਆ ਇਹ?
ਐਕਸਰਸਾਈਜ਼ ਹੋਰ ਐਕਸਰਸਾਈਜ਼ ਆ। ਕਿਸ ਚੀਜ਼ ਦੀ ਐਕਸਰਸਾਈਜ਼ ਆ ਇਹ?
ਇਹ ਬੰਦਾ ਪਤਲਾ ਹੋ ਜਾਂਦਾ ਨਾ।
ਹੈਂ?
ਬਾਹਾਂ ਦੀ।
ਮੈਨੂੰ ਤਾਂ ਕੋਈ ਹੋਰ ਲੱਗੀ ਐਕਸਰਸਾਈਜ਼।
ਪਹਿਲਾਂ ਆ ਜਾ, ਇੱਧਰ ਆ ਜਾ, ਇੱਧਰ, ਇੱਧਰ, ਇੱਧਰ ਆ ਜਾ, ਇੱਧਰ ਆ ਜਾ, ਇੱਧਰ ਆ ਜਾ। ਧਿਆਨ ਨਾਲ ਖੇਡੋ ਯਾਰ। ਉੱਧਰ ਜਾ ਕੇ ਪਹਿਲਾਂ, let's see. ਅਸੀਂ ਵੀ ਮਿੱਤਰੋ ਖੇਡ ਲਈਏ ਬੈਡਮਿੰਟਨ।
दोनों के 7, 6, दोनों के 10-10 ਪੁਆਇੰਟ।
ਬਸ ਬਸ ਕੈਮਰੇ ਤੇ ਬਣਾ।
ਹਾਂਜੀ ਗਾਇਜ਼, ਅਸੀਂ ਹੁਣ ਚੱਲੇ ਆ ਮਾੜਾ ਮੋਟਾ ਬਾਹਰ ਨੂੰ ਕੁਝ ਖਾਣ ਪੀਣ। ਤੁਹਾਨੂੰ ਪਤਾ ਹੀ, ਜਿੱਦਾਂ ਉਹ ਦੱਸਿਆ ਸੀ ਸਿਸਟਰ ਆਈ ਹੋਈ ਆ।
ਹਾਏ ਗਾਇਸ,
ਤੇ ਕੁਝ ਖਾ ਪੀ ਆਈਏ ਬਾਹਰ ਜਾ ਕੇ।
ਕਿੱਦਾਂ?
ਦੇਖ ਲਓ, ਜੀਜਾ ਜੀ ਗੱਡੀ ਚਲਾ ਰਹੇ, ਮੈਂ ਬੈਠਾ ਨਾਲ ਆਪਣੇ ਇਹਨਾਂ ਦੇ ਨਾਲ। ਓਏ ਗਾਇਜ਼, ਸਾਰੇ ਦਿਨ ਦੇ ਮੰਮਾ ਗਏ ਹੋਏ ਸੀ ਸ਼ੂਟ ਤੇ, ਤੇ ਅੱਜ ਆਏ ਆ ਚੰਡੀਗੜ੍ਹ ਤੋਂ। ਚੰਡੀਗੜ੍ਹ ਗਏ ਸੀ ਮੰਮੀ ਫਿਰ ਸਵੇਰ ਦੇ।
ਬਸ ਹੋ ਗਈ, ਬਹੁਤ ਅਰਲੀ ਮਾਰਨਿੰਗ ਨਿਕਲੀ ਹੈ, ਸਵੇਰੇ ਸਵੇਰੇ ਗਈ ਅੱਜ।
ਉਹੀ ਦੱਸਿਆ ਕਿ ਇੰਨੀ ਮਸਤੀ ਕੀਤੀਆਂ, ਸ਼ਾਰਟਸ ਬਣਾਈ, ਵੀਡੀਓ ਬਣਾਈਆਂ, ਬੈਡਮਿੰਟਨ ਖੇਡਿਆ, ਮੈਗੀ ਖਾਧੀ, ਬਹੁਤ ਕੁਝ ਕੀਤਾ ਸਾਰੀ ਦਿਹਾੜੀ।
ਬਹੁਤ। ਤੁਸੀਂ ਤੇ ਇੰਜੋਏ ਕਰ ਲਿਆ, ਮੇਰਾ ਬਹੁਤ ਵਧੀਆ ਰਿਹਾ,
ਕਿੱਦਾਂ ਰਿਹਾ ਤੁਹਾਡਾ ਸਾਰੀ ਦਿਹਾੜੀ ਫੇ? ਚਲੋ ਵਧੀਆ ਹੈ।
ਪਰ ਮੈਂ ਥੱਕ ਵੀ ਬਹੁਤ ਗਈ ਹਾਂ। ਮੈਂ ਬੱਚੇ ਲੱਭਦੀ ਪਈ ਹਾਂ ਛੋਟੇ ਛੋਟੇ, ਉਹ ਕਿੱਥੇ ਚਲ ਗਏ ਆ?
ਇੱਧਰ ਹਨੀ ਜੀ ਰੋਟੀ ਖਾ ਰਹੇ ਨੇ।
ਮੈਂ ਕਿਤੇ ਵਿਹੜੇ 'ਚ ਹੀ
ਖਾ ਲਈ ਜੇ ਰੋਟੀ ਮਹਾਰਾਜ ਜੀ?
ਹਾਂ
ਆ ਨਾਨੀ ਲੱਭਣ ਡਿਆ ਕਾਕਾ ਆਪਣਾ ਛੋਟਾ ਜਿਹਾ।
ਆਈ
ਸੱਟ ਲੱਗ ਗਈ ਭਰਾਵਾ, ਇਹ ਵੀ ਦਿਖਾ ਦੇ ਪਤੰਗ ਪਤੰਦਾਂ ਦੇ।
ਉਹ ਤੁਸੀਂ ਭਰਾਵਾ ਖਿੱਚਾਂ ਮੂੰਹ ਮਾਰਦੇ ਆ, ਖਿੱਚਾਂ ਘੱਟ ਮਾਰਿਆ ਕਰੋ,
ਖਿੱਚਾਂ ਮਾਰਨੇ ਪੈਂਦੀਆਂ ਤਾਂ ਹੀ ਅੱਗੇ ਵਧੀਦਾ।
ਖਿੱਚਾਂ ਘੱਟ ਮਾਰਿਆ ਕਰੋ ਨਾ ਵੇ।
ਜ਼ੋਰ ਕੇ ਹੀ ਮਾਰੀਦਾ, ਉਹ ਕੀ ਕਹਿੰਦੇ,
ਤੁਨਕਾ ਤੁਨਕਾ।
ਟੁਣਕਾ।
ਤੇ ਪਏ ਸੀਗੇ।
ਇਹ ਬੱਚੇ ਤਾਂ ਲੱਭਦੇ ਪਏ ਸੀਗੇ।
ਹਾਂ ਬੁ
ਨਾਨੀ ਨੂੰ ਮਿਲੋ ਜੱਫੀ ਪਾ ਕੇ, ਕਹਿੰਦਾ ਨਾਨੀ ਕਿੱਥੇ ਸੀ ਸਵੇਰ ਦੇ ਤੁਸੀਂ?
ਨਾਨੀ, ਕਿੱਥੇ ਸੀਗੇ ਸਵੇਰੇ ਤੁਸੀਂ?
ਉਹ ਅੱਜ ਮੈਂ ਸ਼ੂਟ ਤੇ ਗਈ ਸੀ ਬੱਚਿਓ।
ਕਹਿੰਦਾ ਨਾਨੀ ਨਾ ਕੋਈ ਚੀਜ਼ ਨਾ ਕੁਛ,
ਕਿਹੜੀ ਗੱਲ ਤੋਂ ਕੁਛ ਨਹੀਂ ਖਾਧਾ, ਭੁੱਖੇ ਹੀ ਰਹਿ ਗਏ ਅੱਜ।
ਓ ਤੁਹਾਡਾ ਪਿਆਰ ਨਹੀਂ ਮਿਲਿਆ ਸਾਨੂੰ। ਨਾਨੀ, ਅਸੀਂ ਤੇ ਭੁੱਖੇ ਰਹਿ ਗਏ।
ਕਿਹੜੀ ਗੱਲੋਂ ਰਹਿ ਗਏ?
ਭੁੱਖੇ ਰਹਿ ਗਏ।
ਉਹ ਕਿਹੜੀ ਗੱਲੋਂ ਰਹਿ ਗਏ?
ਭੁੱਖੇ ਰਹਿ ਗਏ।
ਉਹ ਕੀ ਨਹੀਂ ਖਾਧਾ?
ਕੁਛ ਨਹੀਂ ਖਾਧਾ।
ਕੁਛ ਨਹੀਂ ਕਰਦਾ।
ਨਾਨੀ, ਰੋਟੀ ਦੇ ਦੋ।
ਦੋ ਕੱਪੜੇ ਧੋ ਲੈਣ ਦੋ।
ਨਹੀਂ, ਨਹੀਂ, ਨਹੀਂ।
ਦੋ ਕੱਪੜੇ ਧੋ ਲੈਣ ਦੋ।
ਨਹੀਂ, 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 ਨਹੀਂ।
ਦੋ ਕੱਪੜੇ ਧੋ ਲੈਣ ਦੋ।
ਨਹੀਂ, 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 ਨਹੀਂ।
ਨਾਨੀ ਬਹੁਤ ਥੱਕ ਗਈ।
ਨਹੀਂ, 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 ਨਹੀਂ।
ਮਿੱਤਰੋ, ਇੱਧਰੋਂ ਆਪਾਂ ਕਰਦੇ ਹਾਂ ਵਲੌਗ the and, ਤੇ ਤੁਹਾਨੂੰ ਸਾਡੀ ਵੀਡੀਓ ਕਿੱਦਾਂ ਦੀ ਲੱਗੀ ਲਾਈਕ ਕਮੈਂਟ ਸ਼ੇਅਰ ਕਰਕੇ ਜ਼ਰੂਰ ਦੱਸਿਓ। Okay, bye and good night.